ਜਾਂਦੇ ਜਾਂਦੇ ਗੱਲ ਕਰੀਏ ਦਿੱਲੀ ਦੀ ਪੋਲਿਟਿਕਸ ਦੀ, ਸਿਸੋਦੀਆ ਤੇ ਸਤਿੰਦਰ ਜੈਨ, ਇਹ ਜਿਹੜੇ ਅਰਵਿੰਦ ਕੇਜਰੀਵਾਲ ਕਦੇ ਮੁੱਖ ਮੰਤਰੀ ਰਹੇ ਨੇ, ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਰਾਈਟ ਤੇ ਲੈਫਟ ਹੈਂਡ ਵੀ ਕਹੇ ਗਏ ਨੇ, ਉਹਨਾਂ ਤੇ ਹੁਣ ਇੱਕ ਹੋਰ ਐਫ ਆਈ ਆਰ ਦੀ ਤਿਆਰੀ ਹੈ ਤੇ ਮਾਮਲਾ ਦੋ ਹਜ਼ਾਰ ਕਰੋੜ ਦੇ ਘੁਟਾਲੇ ਦੇ ਨਾਲ ਜੁੜਿਆ ਹੋਇਆ ਜੀ।
ਪ੍ਰਵੀਨ ਜੀ, ਅਰਵਿੰਦ ਕੇਜਰੀਵਾਲ ਅਜੇ ਅੱਜ ਮੇਰਾ ਖਿਆਲ ਸ਼ਾਇਦ ਬਾਹਰ ਆ ਜਾਣਗੇ ਵਿਪਾਸਨਾ ਤੋਂ ਤੇ ਉਹ ਤੋਂ ਬਾਅਦ ਅਠਾਰਾਂ ਤੋਂ ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰਨਾ ਹੈ ਤੇ ਦੋ ਤਿੰਨ ਦਿਨ ਪੰਜਾਬ 'ਚ ਮੀਟਿੰਗਾਂ ਮੁਟੀਆਂ ਕਰਨੀ ਹੈ।
ਜੀ,
ਸਰਕਾਰ ਨੂੰ ਖਾਸੇ ਪਸੀਨੇ ਆਏ ਵੀ ਨੇ ਕਿ ਕੁਝ ਅਦਲਾ ਬਦਲੀ ਦਾ ਆਰਡਰ ਨਾ ਹੋ ਜਾਵੇ। ਵੈਸੇ ਉਮੀਦ ਕੀਤੀ ਜਾ ਰਹੀ ਹੈ ਕਿ ਹੁਣ ਲੁਧਿਆਣਾ ਵਾਲੀ ਜਿਮਨੀ ਚੋਣ ਤੱਕ ਸ਼ਾਇਦ ਕੋਈ ਛੇੜਖਾਨੀ ਨਾ ਹੋਵੇ।
ਹੂੰ ਹੂੰ
ਤੇ ਪਰ ਕੇਜਰੀਵਾਲ ਦੇ ਉੱਤੇ ਵੀ ਵਿਪਾਸਨਾ 'ਚ ਰਹਿੰਦਿਆਂ ਰਹਿੰਦਿਆਂ ਦਿੱਲੀ ਕੋਰਟ ਨੇ ਹੁਕਮ ਚਾੜਤਾ ਨਾ ਕਿ ਇੱਕ ਨਵੀਂ ਐਫ ਆਈ ਆਰ ਕਰੋ ਹੋਰਡਿੰਗ ਵਾਲੀ, ਜਿਹੜੀ ਉਹ ਬੋਰਡਾਂ ਵਾਲੀ।
ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ ਹੂੰ
ਤੇ ਇੱਧਰ ਇਹ ਮਾਮਲਾ ਵੀ ਦੋ ਹਜ਼ਾਰ ਬਾਈ ਦਾ ਜੀ। ਦੋ ਹਜ਼ਾਰ ਬਾਈ ਦੇ ਵਿੱਚ ਦਿੱਲੀ ਸਰਕਾਰ ਦੇ ਡਿਪਾਰਟਮੈਂਟ ਨੇ ਚੀਫ ਸੈਕਟਰੀ ਕੋਲ ਸ਼ਿਕਾਇਤ ਕੀਤੀ ਸੀ ਕਿ ਜੀ ਆਹ ਦੋ ਹਜ਼ਾਰ ਕਰੋੜ ਦਾ ਸਿੱਖਿਆ ਵਿਭਾਗ 'ਚ ਇੱਕ ਘੁਟਾਲਾ ਸਾਹਮਣੇ ਆਇਆ, ਉਹਦੇ ਵਿੱਚ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਦੇ ਨਾਮ ਦਰਜ ਸੀਗੇ।
ਹੂੰ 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 ਹੂੰ
ਉਸ ਕੰਪਲੇਂਟ ਨੂੰ ਚੈੱਕ ਆਊਟ ਕਰਦਿਆਂ ਕਰਦਿਆਂ ਕਿ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਆਖਰ ਉਹਦੇ ਉੱਤੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਮੋਹਰ ਲਾ ਦਿੱਤੀ ਹੈ ਕਿ ਹਾਂ ਜੀ, ਇਹਦੇ ਤੇ ਕਾਰਵਾਈ ਬਣਦੀ ਹੈ, ਘੁਟਾਲੇ ਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਉਹਦੀ ਮੋਹਰ ਨਾਲ ਇਹ ਤੈਅ ਹੋ ਗਿਆ ਜੀ ਕਿ ਸਤਿੰਦਰ ਜੈਨ ਦੇ ਉੱਤੇ ਵੀ ਤੇ ਮਨੀਸ਼ ਸਿਸੋਦੀਆ ਦੇ ਉੱਤੇ ਵੀ ਹੋਰ ਐਫ ਆਈ ਆਰ ਦਰਜ ਹੋਊਗੀ।
ਠੀਕ ਹੈ ਜੀ। ਹੂੰ
ਸੋ ਅਜੇ ਸ਼ਰਾਬ ਘੁਟਾਲੇ ਵਾਲੇ ਮਾਮਲੇ 'ਚ ਜ਼ਮਾਨਤਾਂ ਤੇ ਨੇ, ਹੈਨਾ, ਅਜੇ ਦਵਾਈਆਂ ਵਾਲਾ ਘੁਟਾਲਾ, ਜਲ ਬੋਰਡ ਵਾਲਾ ਘੁਟਾਲਾ, ਹੈਨਾ, ਕੈਗ ਦੀਆਂ ਰਿਪੋਰਟਾਂ ਵਾਲਾ ਮਸਲਾ, ਉਹਨਾਂ ਹੋਰਡਿੰਗ ਵਾਲਾ ਮਸਲਾ, ਸੋ ਕਾ ਦੋ ਹਜ਼ਾਰ ਕਰੋੜ ਦੇ ਕਿਤਾਬ ਘੁਟਾਲੇ ਵਾਲਾ, ਸਿੱਖਿਆ ਘੁਟਾਲੇ ਵਾਲਾ ਮਸਲਾ।
ਹੂੰ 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 ਹੂੰ
ਸੋ ਇਹ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਮੁਸੀਬਤਾਂ ਵਧਣ ਵਾਲੀਆਂ ਨੇ।
ਜੀ।
ਇਹ ਜਿੰਨੀਆਂ ਚੋਰ ਮੋਰੀਆਂ ਛੱਡ ਕੇ ਆਏ ਹੋਣਗੇ, ਬੀਜੇਪੀ ਨਾਲੋਂ ਵੱਧ ਕਾਹਲੀ ਹੈ, ਹੈਨਾ, ਇਹੋ ਜਿਹੀ ਪ੍ਰਕਿਰਿਆ ਕਰਨ ਦੇ ਲਈ, ਕਿਉਂਕਿ ਉਹਦੇ ਕੋਲ ਏਜੰਸੀਆਂ ਦੀ ਤਾਕਤ ਵੀ ਹੈ ਤੇ ਉਹਦੀ ਵਰਤੋਂ ਵੀ ਕਰਨ ਦੇ ਵਿੱਚ ਉਹ ਰਾਜਨੀਤਿਕ ਤੌਰ ਤੇ ਮਾਹਰ ਹੈ।
ਹੂੰ ਮਾਹਰ ਨੇ।
ਸੋ ਮਾੜੀ ਮੋਟੀ ਗਲਤੀ ਵੀ ਇਹਨਾਂ ਦੇ ਲਈ ਹੁਣ ਬੜੀ ਮੁਸੀਬਤ ਬਣਨੀ ਹੈ। ਸੋ ਇਸ ਲਈ ਇਹਦਾ ਅਸਰ, ਪਰ ਜਿੱਦਾਂ ਹੀ ਕੋਈ ਘਟਨਾ ਦਿੱਲੀ 'ਚ ਵਾਪਰਦੀ ਹੈ ਨਾ, ਮੈਨੂੰ ਉਹਦਾ ਅਸਰ ਪੰਜਾਬ 'ਚ ਦਿਖਣ ਲੱਗ ਜਾਂਦਾ।
ਹਾਂਜੀ,
ਉਹ ਝਲਕਾਰਾ ਆਪਾਂ ਗੱਲ ਕਰ ਰਹੇ ਸੀ ਨਾ ਕਿ ਝਲਕਾਰਾ, ਇਹ ਝਲਕਾਰੇ ਇੱਥੇ ਦਿਖ ਰਹੇ ਕਿ ਇਹੋ ਜਿਹੀਆਂ ਕਾਰਵਾਈਆਂ ਫਿਰ ਇੱਥੇ ਵੀ ਹੋਣੀਆਂ ਨੇ, ਇਹਦੇ ਲਈ ਵੀ ਇਹਨਾਂ ਨੂੰ ਤਿਆਰ ਰਹਿਣਾ ਚਾਹੀਦਾ ਜੇਕਰ ਇਹਨਾਂ ਨੇ ਲੋਕ ਹਿੱਤੀ ਕੰਮ ਪੂਰੀ ਨੀਅਤ ਨਾਲ ਨਾ ਕੀਤਾ।
ਠੀਕ ਹੈ। ਹੂੰ ਜੀ ਜੀ ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।